ਕਿਹੜੇ ਵਿਸ਼ੇ ਨੂੰ ਲੈ ਕੇ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਹੈ?
ਇੱਕ ਪੰਜਾਬ ਸਰਕਾਰ ਵੱਲੋਂ ਨਸ਼ੇ ਖਿਲਾਫ ਇੱਕ ਮੁਹਿੰਮ ਚਲਾਈ ਗਈ ਹੈ, ਯੁੱਧ ਨਸ਼ਿਆਂ ਵਿਰੁੱਧ। ਇਸੇ ਤਰ੍ਹਾਂ ਫਰੀਦਕੋਟ ਜ਼ਿਲ੍ਹੇ ਵੱਲੋਂ ਮਾਨਯੋਗ ਐਸਐਸਪੀ ਡਾਕਟਰ ਪ੍ਰਗਿਆ ਜੈਨ ਦੀ ਰਹਿਨੁਮਾਈ ਹੇਠ ਅਸੀਂ ਡੇਲੀ ਹੀ ਜਿਹੜਾ ਇਸ ਮੁਹਿੰਮ ਦੇ ਵਿੱਚ ਰੇਡਾਂ ਕਰਦੇ ਰਹੇ ਹਾਂ ਤੇ ਜਿਹੜੇ ਨਸ਼ੇ ਦੇ ਵਪਾਰੀ ਨੇ ਜਾਂ ਨਸ਼ੇ ਵੇਚ ਰਹੇ ਨੇ ਤੇ ਉਹਨਾਂ ਦੀ ਗ੍ਰਿਫਤਾਰੀ ਲਗਾਤਾਰ ਜਾਰੀ ਹੈ। ਤੇ ਅਸੀਂ ਇਹ ਦੱਸਦੇ ਹਾਂ ਵੀ ਪਿਛਲੇ ਜਿਹੜੇ 7 ਮਹੀਨਿਆਂ ਵਿੱਚ ਜਿਹੜੇ ਫਰੀਦਕੋਟ ਜ਼ਿਲ੍ਹੇ ਵੱਲੋਂ ਹੁਣ ਤੱਕ ਜਿਹੜੇ ਐਨਡੀ 212 ਮੁਕੱਦਮੇ ਦਰਜ ਕੀਤੇ ਗਏ ਨੇ, ਜਿਨ੍ਹਾਂ 393 ਜਿਹੜੇ ਦੋਸ਼ੀ ਨੇ ਉਹ ਅਸੀਂ ਗ੍ਰਿਫਤਾਰ ਕਰਕੇ ਜੇਲ੍ਹਾਂ ਵਿੱਚ ਭੇਜੇ ਨੇ। ਤੇ ਇਸੇ ਹੀ ਲੜੀ ਤਹਿਤ ਕੱਲ੍ਹ ਸਾਡੇ ਜ਼ਿਲ੍ਹੇ ਵੱਲੋਂ ਤਿੰਨ ਮੁਕੱਦਮੇ ਦਰਜ ਕੀਤੇ ਗਏ ਨੇ। ਇੱਕ ਮੁਕੱਦਮਾ ਨੰਬਰ 61 ਜਿਹੜਾ ਸਿਟੀ ਕੋਟਕਪੂਰਾ ਵਿਖੇ ਦਰਜ ਕੀਤਾ ਗਿਆ, ਇਸ ਵਿੱਚ ਅਸੀਂ ਦੋ ਦੋਸ਼ੀ ਫੜੇ, ਗੁਰਮੀਤ ਸਿੰਘ ਤੇ ਰਣਦੀਪ ਮਲਹੋਤਰਾ। ਜਿਹੜਾ ਰਣਦੀਪ ਮਲਹੋਤਰਾ ਹੈ, ਇਸ ਤੇ ਪਹਿਲਾਂ ਵੀ ਚਾਰ ਐਨਡੀ ਦੇ ਮੁਕੱਦਮੇ ਦਰਜ ਨੇ ਤੇ ਇਹਨਾਂ ਤੋਂ ਕੱਲ੍ਹ ਅਸੀਂ 500 ਗ੍ਰਾਮ ਅਫੀਮ ਬਰਾਮਦ ਕੀਤੀ ਹੈ। ਇਹ ਜਿਹੜਾ ਰਣਦੀਪ ਮਲਹੋਤਰਾ, ਇਹ ਇਸ ਚੀਜ਼ ਦਾ ਜੇਲ੍ਹ 'ਚ ਜਾਂਦੇ ਨੇ, ਆਉਂਦੇ ਨੇ ਤੇ ਜਿਹੜੇ ਲਗਾਤਾਰ ਇਸੇ ਚੀਜ਼ ਨੂੰ ਐਡਿਕਟ ਨੇ। ਹੁਣ ਫਿਰ ਦੁਬਾਰਾ ਇਹ ਇਸੇ ਤਹਿਤ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਜਿਹੜੀ ਅਸੀਂ ਰੇਡ ਕੀਤੀ, ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇੱਕ ਮੁਕੱਦਮਾ ਨੰਬਰ 97 ਸਿਟੀ ਫਰੀਦਕੋਟ ਵਿੱਚ ਦਰਜ ਹੋਇਆ। ਇਸ ਤੋਂ ਸਾਨੂੰ ਹੈਰੋਇਨ ਬਰਾਮਦ ਹੋਈ ਹੈ। ਇਸ ਵਿੱਚ ਅਸੀਂ ਦੋ ਦੋਸ਼ੀ ਫੜੇ ਨੇ, ਨਰੇਸ਼ ਕੁਮਾਰ ਤੇ ਮਨਪ੍ਰੀਤ। ਜਿਹੜਾ ਮਨਪ੍ਰੀਤ ਤੇ ਨਰੇਸ਼ ਕੁਮਾਰ ਤੇ ਇੱਕ ਮੁਕੱਦਮਾ ਐਨਡੀ ਦਾ ਦਰਜ ਤੇ ਮਨਪ੍ਰੀਤ ਤੇ ਦੋ ਮੁਕੱਦਮੇ ਦਰਜ ਨੇ। ਇਹਨਾਂ ਤੋਂ ਜਿਹੜਾ ਮੁਕੱਦਮਾ ਨੰਬਰ 97 ਦੇ ਵਿੱਚ ਹੈਰੋਇਨ ਦੀ ਬਰਾਮਦਗੀ ਕੀਤੀ ਗਈ ਤੇ ਜਿਨ੍ਹਾਂ ਨੂੰ ਇਹ ਸਾਡੇ ਕੋਲ ਇਹਨਾਂ 10 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ। ਤੇ ਇੱਕ ਮੁਕੱਦਮਾ ਨੰਬਰ 62 ਸਾਡੇ ਸਿਟੀ ਕੋਟਕਪੂਰੇ ਵਿਖੇ ਦਰਜ ਕੀਤਾ ਗਿਆ ਹੈ ਤੇ ਇਹਦੇ ਇੱਕ ਸੰਦੀਪ ਨਾਂ ਦਾ ਲੜਕਾ ਗ੍ਰਿਫਤਾਰ ਕੀਤਾ ਗਿਆ, ਜਿਹੜਾ ਸਮਾਲ ਕੁਆਂਟੀਟੀ ਦੇ ਜਿਹੜਾ ਡੇਲੀ ਬੇਸ ਤੇ ਆਵਦੇ ਛੋਟੇ ਨਸ਼ੇੜੀਆਂ ਨੂੰ ਜਾਂ ਨਸ਼ੇ ਤੇ ਲੱਗਿਆਂ ਨੂੰ ਸਪਲਾਈ ਕਰਦਾ ਸੀ। ਇਹਦੇ ਤੋਂ ਹੀ ਅਸੀਂ ਹੈਰੋਇਨ ਬਰਾਮਦ ਕਰਕੇ ਇਹਨੂੰ ਗ੍ਰਿਫਤਾਰ ਕੀਤਾ। ਜਿਹੜੇ ਸਾਰੇ ਜਣੇ ਸਾਡੇ ਪੁਲਿਸ ਰਿਮਾਂਡ ਤੇ ਨੇ ਤੇ ਇਹਨਾਂ ਤੋਂ ਅਸੀਂ ਪੁੱਛਗਿੱਛ ਕਰਾਂਗੇ ਵੀ ਇਹ ਕਿੱਥੋਂ ਲੈ ਕੇ ਆਉਂਦੇ, ਅੱਗੇ ਕਿੰਨਾ ਕੁ ਇਹਨਾਂ ਸਪਲਾਈ ਚੇਨ ਹੈ ਤੇ
ਸਰ, ਜਿਹੜੀ ਅਫੀਮ ਬਰਾਮਦ ਹੋਈ, ਕਿੱਥੋਂ ਬਰਾਮਦ ਹੋਈ ਔਰ ਕਿਸ ਤਰ੍ਹਾਂ ਦਾ ਪ੍ਰੋਫਾਈਲ ਹੈ ਬੰਦੇ ਦਾ ਜੀ?
ਇਹ ਜਿਹੜੀ ਅਫੀਮ ਹੈ, ਅਸੀਂ ਮੁਖਬਰੀ ਦੇ ਜਿਹੜਾ ਸਾਡੀ ਇਨਵੈਸਟੀਗੇਸ਼ਨ ਦੌਰਾਨ ਜਿਹੜਾ ਇਤਲਾਹ ਮਿਲੀ ਸੀ, ਸਾਡੇ ਥਾਣੇਦਾਰ ਨੇ ਉੱਥੇ ਪਰਚਾ ਦਰਜ ਕੀਤਾ। ਤੇ ਇਹ ਜਿਹੜੀ ਪ੍ਰੋਫਾਈਲ ਦਾ ਜੋ ਦੱਸਿਆ ਵੀ ਜਿਹੜਾ ਰਣਧੀਰ ਮਲਹੋਤਰਾ ਹੈ, ਜਿਹੜਾ ਗਲੀ ਨੰਬਰ 6 ਲਾਜਪਤ ਨਗਰ ਕੋਟਕਪੂਰੇ ਦਾ ਰਹਿਣ ਵਾਲਾ ਹੈ ਤੇ ਜਿਹੜਾ ਇਹ ਪਹਿਲਾਂ ਹੀ ਇਸ ਤੇ ਚਾਰ ਮੁਕੱਦਮੇ ਐਨਡੀ ਦੇ ਦਰਜ ਨੇ ਤੇ ਆਦੀ ਇਸ ਨਸ਼ਾ ਵੇਚਣ ਦਾ ਆਦੀ ਹੈ ਤੇ ਹੁਣ ਫਿਰ ਇਹ
ਪਤਾ ਚੱਲ ਸਕਦਾ ਕਿੱਥੋਂ ਲਿਆਉਂਦਾ ਸੀ?
ਹਾਂ, ਹੁਣ ਇਹ ਸਾਡੇ ਰਿਮਾਂਡ ਤੇ ਨੇ। ਹੁਣ ਇਹ ਵੀ ਪੁੱਛਗਿੱਛ ਕਰਾਂਗੇ ਵੀ ਇਹ ਕਿੱਥੋਂ ਲੈ ਕੇ ਆਉਂਦੇ ਸੀ ਤੇ ਜਾਂ ਅੱਗੇ ਕਿਵੇਂ ਸਪਲਾਈ ਕਰਦੇ ਨੇ, ਕੀ ਇਹਨਾਂ ਜਿਹੜਾ ਇਸ ਨੂੰ ਬ੍ਰੇਕ ਕਰਾਂਗੇ ਅਸੀਂ ਤੇ ਜਿੱਥੋਂ ਲੈ ਕੇ ਆਏ ਉਸ ਨੂੰ ਨੋਮੀਨੇਟ ਕਰਾਂਗੇ।
ਸਰ, ਮੈਡੀਕਲ ਨਸ਼ਿਆਂ ਦੇ ਵਿਰੁੱਧ ਕਿੱਦਾਂ ਦੀ ਕਾਰਵਾਈ?
ਹਾਂ, ਮੈਡੀਕਲ ਨਸ਼ਿਆਂ ਵਿਰੁੱਧ ਅਸੀਂ ਜਿਹੜੇ ਹੁਣ ਮੈਡੀਕਲ ਸਟੋਰ ਨੇ, ਅਸੀਂ ਉਹਨਾਂ ਦੀ ਚੈਕਿੰਗ ਕਰ ਰਹੇ ਹਾਂ। ਇਹਨਾਂ ਨੂੰ ਇੰਸਪੈਕਟਰ, ਡਰੱਗ ਇੰਸਪੈਕਟਰ ਨੂੰ ਨਾਲ ਲੈ ਕੇ ਅੱਜ ਵੀ ਸਾਡੀ ਕਈਆਂ ਥਾਵਾਂ ਤੇ ਅਸੀਂ ਮੈਡੀਕਲ ਸਟੋਰ ਚੈੱਕ ਕੀਤੇ ਨੇ ਤੇ ਮਤਲਬ ਕਿ ਹੱਥ ਇਸ ਟਾਈਮ ਜਿਹੜਾ ਸਾਡੀ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ ਤੇ ਜਿਹੜੀ ਫਰੀਦਕੋਟ ਪੁਲਿਸ ਹੈ ਉਹ ਲਗਾਤਾਰ
ਜ਼ਿਆਦਾਤਰ ਦੇਖਿਆ ਜਾਂਦਾ ਵੀ ਬਿਨਾਂ ਪਰਚੀ ਤੋਂ ਹੀ ਦਵਾਈਆਂ ਦਿੱਤੀਆਂ ਜਾਂਦੀਆਂ।
ਪਤਾ ਚੱਲਿਆ ਨਾ ਕਿ ਪਤਾ ਚੱਲਿਆ ਕਿ ਫਰੀਦਕੋਟ ਦੇ ਵਿੱਚ ਇੱਕ ਅਜਿਹਾ ਮੈਡੀਕਲ ਸਟੋਰ ਹੈ ਜਿੱਥੇ ਲੱਖਾਂ ਦੀ ਤਾਦਾਦ ਦੇ ਵਿੱਚ ਮੈਡੀਸਨ ਜਿਹੜੀ ਹੈਗੀ ਹੈ ਐਲੀਟੈਪ, ਉਹ ਕੋਰੀਅਰ ਦੇ ਰਾਹੀਂ ਆਉਂਦੀ ਹੈ।
ਨਹੀਂ, ਜੇ ਸਾਡੇ ਕੋਲ ਕੋਈ ਇਹੋ ਜਿਹੀ ਇਨਫੋਰਮੇਸ਼ਨ ਆਏਗੀ ਜਾਂ ਸਾਡੇ ਤੱਕ ਕੋਈ ਪਹੁੰਚ ਹੋਏਗੀ ਤੇ ਅਸੀਂ ਉਸ ਟਾਈਮ ਤੁਰੰਤ ਐਕਸ਼ਨ ਕਰਾਂਗੇ। ਤੇ ਜਿਹੜੇ ਹੁਣ ਇਸ ਟਾਈਮ ਅਸੀਂ ਡਰੱਗ ਇੰਸਪੈਕਟਰ ਨਾਲ ਲੈ ਕੇ ਜਾਂ ਇਹਨਾਂ ਦੀ ਵੀ ਮੀਟਿੰਗ ਕੀਤੀ ਗਈ ਹੈ, ਜਿੰਨੇ ਵੀ ਸਾਡੇ ਮੈਡੀਕਲ ਸਟੋਰ ਵਾਲੇ, ਐਸੋਸੀਏਸ਼ਨ ਵਾਲੇ ਨੇ, ਵੀ ਬਿਨਾਂ ਪਰਚੀ ਤੋਂ ਕਿਸੇ ਵੀ ਤਰ੍ਹਾਂ ਦਾ ਪੇਨ ਕਿਲਰ ਜਾਂ ਵੀ ਜਿਹੜੀ ਕੋਈ ਵੀ ਕੁਝ ਮੈਡੀਸਨ ਇਹੋ ਜਿਹੀਆਂ ਜਿਹੜੀਆਂ ਐਨਡੀ 'ਚ ਨਹੀਂ ਆਉਂਦੀਆਂ, ਜਿਹੜੇ ਇਹ ਸਾਡੇ ਜਿਹੜੇ ਨਸ਼ੇ ਦੇ ਲੱਗੇ ਹੋਏ ਨੇ ਉਹਨਾਂ ਯੂਜ਼ ਕਰਦੇ ਨੇ, ਤੇ ਇਹਨਾਂ ਨੂੰ ਹਦਾਇਤ ਕੀਤੀ ਵੀ ਪਰਚੀ ਤੋਂ ਬਿਨਾਂ ਇਹਨਾਂ ਨੂੰ ਨਸ਼ਾ ਉਹ ਮੈਡੀਸਨ ਨਾ ਦਿੱਤੀਆਂ ਜਾਣ।